Hello everyone, welcome to Taj Boutique Jagraon. ਅੱਜ ਆਪਾਂ ਤੁਹਾਡੇ ਨਾਲ ਡਿਸਕਸ ਕਰਨ ਲੱਗੇ ਆ poet sleeve ਦੀ cutting, ਕਿ poet sleeve ਕਿੱਦਾਂ ਦੀ ਹੁੰਦੀ ਆ ਔਰ ਉਹਦੀ cutting ਕਿੱਦਾਂ ਦੀ ਹੁੰਦੀ ਆ। ਮੈਂ ਪਹਿਲਾਂ ਤੁਹਾਨੂੰ ਡਰਾਫਟਿੰਗ ਤੇ ਸਮਝਾਉਂਗੀ ਔਰ ਫਿਰ ਆਪਾਂ ਫੈਬਰਿਕ ਤੇ cutting ਕਰਾਂਗੇ। ਸੋ ਆਜੋ ਸਮਝਦੇ ਹਾਂ ਕਿ ਕਿੱਦਾਂ ਦੀ ਸਲੀਵ ਹੁੰਦੀ ਆ poet sleeve. One piece dress ਬਣਾਉਣ ਲੱਗੇ ਆ ਤੇ ਉਹਦੇ ਤੇ ਜਿਹੜੀ ਆ ਸਲੀਵ ਆ, ਕਿ ਇੱਥੇ ਵੀ ਵਲ ਹੁੰਦੇ ਨੇ, ਚੌਣਾਂ ਹੁੰਦੀਆਂ ਜਿਨ੍ਹਾਂ ਨੂੰ ਆਪਾਂ ਕਹਿੰਦੇ ਆ ਗੈਦਰਸ ਜਾਂ ਪਲੇਟਸ, ਔਰ ਇੱਥੇ ਇੱਥੇ ਵੀ ਪੂਰੀ ਫੁੱਲਨੈਸ ਦੇ ਵਿੱਚ ਆਏਗੀ ਔਰ ਇਲਾਸਟਿਕ ਆਪਾਂ ਦੇਣੀ ਆ। ਤੇ ਆਹ ਸਲੀਵ ਨੂੰ cutting ਕਰਨ ਲਈ ਕਿਹੜੀ ਕਿਹੜੀ ਮੈਜ਼ਰਮੈਂਟ ਚਾਹੀਦੀ ਆ ਔਰ ਇਹ ਸਲੀਵ ਦੀ cutting ਕਿੱਦਾਂ ਹੁੰਦੀ ਆ, ਆਪਾਂ ਤੁਹਾਨੂੰ ਉਹ ਦੱਸਾਂਗੇ ਅੱਜ। ਪਹਿਲਾਂ ਮੈਂ ਤੁਹਾਨੂੰ ਇਹਦੀ ਡਰਾਫਟਿੰਗ ਦੱਸੂੰਗੀ। ਡਰਾਫਟਿੰਗ ਮਤਲਬ ਕਿ ਕਾਪੀ ਦੇ ਉੱਤੇ ਡਰਾ ਕਰਕੇ ਵੀ ਆਪਾਂ ਕਿੱਦਾਂ cutting ਕਰਨੀ ਆ, ਔਰ ਫਿਰ ਅਸੀਂ ਤੁਹਾਨੂੰ ਫੈਬਰਿਕ ਤੇ cutting ਕਰਕੇ ਦਿਖਾਵਾਂਗੇ। ਸੋ ਆ ਮੇਰੇ ਕੋਲ ਸਲੀਵ ਆ ਔਰ ਸਲੀਵ ਦੀ ਲੈਂਥ ਹੈਗੀ ਆ ਪੱਚੀ ਇੰਚਸ, ਤੇ ਪੱਚੀ ਇੰਚਸ ਆ। ਮੈਂ ਦੇਖੋ ਸਲੀਵ ਲੈਂਥ ਪੱਚੀ ਇੰਚ ਰੱਖ ਰਹੀ ਹਾਂ, ਪੱਚੀ ਇੰਚ ਸਲੀਵ ਹੈ। ਤੇ ਅਸੀਂ ਫੈਬਰਿਕ ਜਿਹੜਾ ਐਕਸਟਰਾ ਰੱਖਣਾ, ਦੋ ਇੰਚ ਅਸੀਂ ਨੀਚੇ ਇਲਾਸਟਿਕ ਚ ਫੋਲਡ ਹੋਣ ਲਈ ਰੱਖਣਾ ਔਰ ਪੰਜ ਇੰਚ ਅਸੀਂ ਉੱਪਰ ਐਕਸਟਰਾ ਰੱਖਣਾ। ਸੋ ਸੱਤ ਇੰਚ ਸਾਨੂੰ ਫੈਬਰਿਕ ਐਕਸਟਰਾ ਚਾਹੀਦਾ ਆਹ ਸਲੀਵ ਬਣਾਉਣ ਲਈ, ਲੰਬਾਈ ਦੇ ਵਿੱਚ ਸੱਤ ਇੰਚ ਐਕਸਟਰਾ। ਇਦਾਂ ਹੀ ਵਿਡਥ ਦੇ ਵਿੱਚ ਵੀ ਸਾਨੂੰ ਫੈਬਰਿਕ ਐਕਸਟਰਾ ਚਾਹੀਦਾ ਤਾਂ ਕਿ ਚੋਣਾਂ ਜ਼ਿਆਦੀਆਂ ਪੈਣ। ਤੇ ਮੈਂ ਤੁਹਾਨੂੰ ਇੱਥੇ ਡਰਾ ਕਰਕੇ ਦਿਖਾਉਣੀ ਆ ਕਿ ਇਹ ਜੇ ਮੇਰੇ ਕੋਲ ਪੱਚੀ ਇੰਚਸ ਲੈਂਥ ਹੈਗੀ ਹੈ ਫੈਬਰਿਕ ਦੀ, ਇੱਥੇ ਸਾਡੇ ਕੋਲ ਪੱਚੀ ਇੰਚਸ ਬਣਦੀ ਆ, ਆਪਾਂ ਸੱਤ ਇੰਚ ਐਕਸਟਰਾ ਰੱਖ ਲਿਆ। ਔਰ ਹੁਣ ਅਸੀਂ ਕੀ ਕਰਨਾ, ਪੰਜ ਇੰਚਸ ਇੱਧਰੋਂ ਪਹਿਲਾਂ ਐਕਸਟਰਾ ਰੱਖ ਲਿਆ, ਸਾਢੇ ਤਿੰਨ ਇੰਚ ਫਿਰ ਅਸੀਂ ਇੱਧਰੋਂ ਐਕਸਟਰਾ ਰੱਖਣਾ। ਜਿਹੜੀ ਵਿਡਥ ਆਏਗੀ, ਨਾਰਮਲੀ ਆਪਾਂ ਕੀ ਕਰੀਦਾ, ਫੈਬਰਿਕ ਜਿਹੜਾ ਸਲੀਵ ਦਾ ਫੋਲਡ ਕੀਤਾ ਇਹ ਸਾਨੂੰ ਦਸ ਇੰਚ ਚਾਹੀਦਾ ਹੁੰਦਾ, ਇਹਨੂੰ ਤੁਸੀਂ ਬਾਰਾਂ ਇੰਚ ਵੀ ਰੱਖ ਸਕਦੇ ਹੋ, ਠੀਕ ਹੈ। ਇਹ ਹੈ ਔਨ ਫੋਲਡ ਤੇ। ਔਨ ਫੋਲਡ ਦਾ ਮਤਲਬ ਹੁੰਦਾ ਕਿ ਇਧਰੋਂ ਫੈਬਰਿਕ ਸਾਡਾ ਫੋਲਡਿੰਗ ਤੇ ਆ, ਇਧਰੋਂ ਸਾਡਾ ਓਪਨ ਏਰੀਆ ਆਇਆ, ਇੱਥੇ ਸਾਡਾ ਆਰਮ ਹੋਲ ਬਣੇਗਾ। ਆ ਜਿਹੜੀ ਲੈਂਥ ਲਈ ਆਪਾਂ ਇਹ ਬੱਤੀ ਇੰਚਸ ਲਈ ਆ। ਬੱਤੀ ਇੰਚਸ ਕਿਉਂ? ਪੱਚੀ ਇੰਚ ਪਲੱਸ ਦੋ ਇੰਚ ਨੀਚੇ ਫੋਲਡ ਕਰਨ ਲਈ ਪਲੱਸ ਪੰਜ ਇੰਚ ਉੱਪਰ ਗੈਦਰਸ ਲਈ, ਤੇ ਬੱਤੀ ਇੰਚ ਤਿਆਰ ਹੋ ਗਿਆ। ਤੇ ਬੱਤੀ ਇੰਚ ਸਾਡੇ ਕੋਲ ਆਹ ਫੈਬਰਿਕ ਲੈਂਥ ਦੇ ਵਿੱਚ ਆਏਗਾ। ਹੁਣ ਜਿਹੜੀ ਅਸੀਂ ਨੈਕਸਟ ਮੈਜ਼ਰਮੈਂਟ ਲੈਣੀ ਆ, ਉਹ ਲੈਣੀ ਹੈਮ ਤੋਂ। ਹੈਮ ਤੇ ਵੀ ਸਾਨੂੰ ਗੈਦਰਸ ਪੂਰੀਆਂ ਚਾਹੀਦੀਆਂ, ਇਸ ਲਈ ਸਾਨੂੰ ਇਧਰੋਂ ਵੀ ਇਹ ਇਹ ਬਾਰਾਂ ਇੰਚ ਰੱਖਿਆ ਤੇ ਅਸੀਂ ਦਸ ਇੰਚ ਐਕਸਟਰਾ ਰੱਖ ਲਾਂਗੇ। ਇੱਧਰ ਦਸ ਇੰਚ ਰੱਖਾਂਗੇ, ਬਾਰਾਂ ਇੰਚ ਨਹੀਂ ਰੱਖਾਂਗੇ, ਦਸ ਰੱਖਾਂਗੇ। ਔਰ ਇਹਨੂੰ ਹਲਕੀ ਜੀ ਕਰਵ ਚ ਸ਼ੇਪ ਚ ਦਵਾਂਗੇ, ਦੇਖੋ ਇਦਾਂ। ਔਰ ਇਹ ਕਰਵ ਤੁਸੀਂ ਕਿੰਨਾ ਦੇ ਸਕਦੇ ਹੋ? ਅਪਰੋਕਸੀਮੇਟਲੀ ਇੱਕ ਇੰਚ ਤੋਂ ਦੋ ਇੰਚ ਤੱਕ, ਇੱਕ ਤੋਂ ਦੋ ਇੰਚ ਤੱਕ ਕਰਵ ਨਿਸ਼ਾਨ ਲਗਾ ਕੇ ਉੱਪਰ ਤੁਸੀਂ ਇਹਨੂੰ ਇਦਾਂ ਕਰਕੇ ਕਰਵ, ਸਮੂਥ ਕਰਵ ਦੇ ਦੇਣਾ ਤਾਂ ਕਿ ਸ਼ੇਪ ਇਹਦੀ ਸਲੀਵ ਦੀ ਸੋਹਣੀ ਰਹੇ। ਫਿਰ ਤੁਸੀਂ ਇਹਨੂੰ ਸਾਢੇ ਤਿੰਨ ਵਾਲੀ ਜਿਹੜੀ ਮਾਰਕਿੰਗ ਆ, ਤੁਸੀਂ ਇਹਦੇ ਨਾਲ ਇਦਾਂ ਕਰਕੇ ਮੈਚ ਕਰ ਦੇਣਾ। ਨਾਰਮਲੀ ਕੀ ਕਰੀਦਾ ਆਪਾਂ, ਸਲੀਵ ਇੱਥੇ ਅਗਰ ਬਣ ਰਹੀ ਆ ਸਾਢੇ ਤਿੰਨ ਇੰਚ ਦੀ ਸ਼ੇਪ ਦੇ ਵਿੱਚ ਆਪਾਂ ਦੇਖੋ ਇਦਾਂ ਕਰਕੇ ਸਲੀਵ ਬਣਾ ਲਈ ਦੀ। ਇਹਦੇ ਵਿੱਚ ਅਸੀਂ ਇਦਾਂ ਨਹੀਂ ਕਰਨਾ, ਅਸੀਂ ਐਕਸਟਰਾ ਪੰਜ ਇੰਚ ਜਿਹੜਾ ਉੱਪਰ ਲਿਆ ਉਹ ਵੀ ਵਿੱਚ ਐਡ ਕਰਨਾ। ਉਹਦੇ ਨਾਲ ਕੀ ਹੋਏਗਾ, ਜਿਹੜਾ ਆ ਉੱਪਰ ਪਫ ਬਣਦਾ ਸਲੀਵ ਦਾ, ਆ ਜਿਹੜਾ ਉੱਪਰ ਪਫ ਬਣਦਾ ਆ, ਇਹ ਆ ਪੰਜ ਇੰਚ ਐਕਸਟਰਾ ਫੈਬਰਿਕ ਨਾਲ ਹੀ ਬਣਨਾ। ਤੇ ਸਾਨੂੰ ਜਿਹੜੀ ਹੁਣ ਸ਼ੇਪ ਆ ਇਹ ਇਧਰੋਂ ਇਦਾਂ ਜਾ ਕੇ ਅਸੀਂ ਆਹ ਚੀਜ਼ ਪਫ ਬਣਾਉਣਾ ਉੱਪਰ। ਸੋ ਆਹ ਜਿਹੜਾ ਏਰੀਆ ਸਾਰਾ, ਇਹ ਸਾਰਾ ਗੈਦਰਸ 'ਚ ਕਵਰ ਹੋ ਜਾਣਾ, ਇੰਨਾ ਏਰੀਆ ਜਿਹੜਾ ਸਾਡਾ ਗੈਦਰਸ 'ਚ ਕਵਰ ਹੋਏਗਾ। ਸੋ ਗੈਦਰ ਜਦੋਂ ਪਾਵਾਂਗੇ ਇੱਥੇ, ਇੱਕ ਤਾਂ ਸਾਡੀ ਇੱਧਰੋਂ ਵੀ ਚੌੜਾਈ ਆ ਬਹੁਤ ਅੱਛੀਆਂ ਤਰੀਕੇ ਨਾਲ ਗੈਦਰਸ ਬਣ ਜਾਣੀ ਆ, ਸੇਮ ਵੇ ਨਾਲ ਅਸੀਂ ਉੱਪਰੋਂ ਵੀ ਐਕਸਟਰਾ ਪੰਜ ਇੰਚ ਰੱਖ ਲਿਆ ਤੇ ਸਾਡੀ ਫੁੱਲਨੈਸ ਬਹੁਤ ਅੱਛੇ ਤਰੀਕੇ ਨਾਲ ਆਏਗੀ। ਸੇਮ ਨੀਚੇ ਵੀ ਅਸੀਂ ਲੂਜ਼ ਰੱਖੀ ਆ ਤੇ ਤੁਸੀਂ ਦਸ ਇੰਚ ਅਗਰ ਜਿੱਦਾਂ ਰੱਖੀ ਆ ਤੇ ਇਲਾਸਟਿਕ ਪੈ ਕੇ ਇਹ ਪੰਜ ਇੰਚ ਰਹਿ ਜਾਏਗੀ, ਉਹ ਵੀ ਬਹੁਤ ਸੋਹਣੀ ਫਿਟਿੰਗ ਆਏਗੀ। ਇੱਕ ਹੁੰਦਾ ਆ ਕਿ ਇਹ ਸਟ੍ਰੇਟ ਬਣੇਗੀ ਪੂਰੀ ਪਫੀ, ਪਰ ਅਗਰ ਤੁਸੀਂ ਦੇਖੋ ਜਿੱਦਾਂ ਕਰਵ ਦੇ ਵਿੱਚ ਆ, ਇਧਰੋਂ ਵੀ ਸ਼ੇਪ ਇਦਾਂ ਕਰਕੇ ਆ ਔਰ ਇਧਰੋਂ ਵੀ ਸ਼ੇਪ ਇਦਾਂ ਟਾਈਟ ਆ, ਤਾਂ ਤੁਸੀਂ ਇਹਨੂੰ ਇੱਥੋਂ ਜਦੋਂ ਸੀਮ ਲਗਾਣੀ ਹੈ ਤੁਸੀਂ ਉਹਨੂੰ ਇਦਾਂ ਕਰਕੇ ਸ਼ੇਪ ਦੇ ਸਕਦੇ ਹੋ ਕਿ ਸਿਲਾਈ ਤੁਹਾਡੀ ਇਦਾਂ ਆਏਗੀ ਤੇ ਇਹਦੇ ਨਾਲ ਐਲਬੋ ਤੋਂ ਤੁਹਾਡਾ ਜ਼ਿਆਦਾ ਫੁੱਲਨੈਸ ਨਹੀਂ ਹੋਏਗੀ। ਫੁੱਲਨੈਸ ਸਿਰਫ ਨੀਚੇੋਂ ਹੈਮ ਤੋਂ ਔਰ ਉੱਪਰੋਂ ਟੌਪ ਤੋਂ ਜਿਹੜਾ ਆਏਗਾ ਆਰਮ ਹੋਲ ਤੋਂ, ਉੱਥੋਂ ਫੁੱਲਨੈਸ ਹੋ ਜਾਏਗੀ। ਹੁਣ ਆਪਾਂ ਤੁਹਾਨੂੰ cutting ਕਰਕੇ ਦਿਖਾਉਂਦੇ ਆ ਫੈਬਰਿਕ ਤੇ ਕਿ ਕਿੱਦਾਂ ਇਹਦੀ ਫੈਬਰਿਕ ਨੂੰ ਫੋਲਡਿੰਗ 'ਚ ਲੈਣਾ ਔਰ ਕਿੱਦਾਂ ਆਪਾਂ ਇਹਦੀ ਫੈਬਰਿਕ ਤੇ cutting ਕਰਨੀ ਹੈ। ਸੋ ਆਪਾਂ ਫੈਬਰਿਕ ਲੈ ਲਿਆ। ਫੈਬਰਿਕ ਦੇਖੋ ਆਪਾਂ ਬੱਤੀ ਇੰਚਸ ਲੈਂਥ ਲੈ ਲਈ। ਆਹ ਕੰਨੀ ਆਈ ਆ ਮੇਰੀ, ਆ ਵੀ ਕੰਨੀ ਔਰ ਆ ਵੀ ਕੰਨੀ। ਇਹਨੂੰ ਵਨ ਟਾਈਮ ਫੋਲਡ ਕੀਤਾ, ਜਿੱਦਾਂ ਆਪਾਂ ਬੇਸਿਕ ਸਲੀਵ ਕੱਟੀ ਦੀ ਆ, ਸਿੰਪਲ ਸਲੀਵ। ਆ ਦੇਖੋ ਇਹਨੂੰ ਮੈਂ ਇਦਾਂ ਕਰਕੇ cutting ਕਰ ਲਿਆ, ਫੋਲਡ ਕੀਤਾ, ਸੌਰੀ। ਫੋਲਡ ਕਰਨ ਤੋਂ ਬਾਅਦ ਹੁਣ ਮਾਰਕਿੰਗ ਕਰਨੀ ਆ। ਜਿੱਦਾਂ ਡਰਾਫਟਿੰਗ ਤੇ ਮਾਰਕਿੰਗ ਕੀਤੀ ਸੀ ਆਪਾਂ, ਸੇਮ ਵੇ ਦੇ ਨਾਲ ਉਦਾਂ ਹੀ ਮਾਰਕਿੰਗ ਇੱਥੇ ਵੀ ਕਰਨੀ ਆ। ਪਹਿਲਾਂ ਪੰਜ ਇੰਚ ਛੱਡ ਦੇਣਾ, five inches, then three and half. So total ਇਹ ਅਗਰ ਮੈਂ ਦੱਸਾਂ ਤਾਂ ਤੁਹਾਨੂੰ ਇਹ ਅਪਰੋਕਸੀਮੇਟਲੀ ਨੌਂ, ਅੱਠ ਐਂਡ ਹਾਫ ਤੇ ਆਂਦੀ ਆ। ਔਰ ਫਿਰ ਇਧਰੋਂ ਜਿਹੜਾ ਮੈਂ ਆਪਾਂ ਕੀਤਾ ਸੀ ਉਹ ਦਸ ਇੰਚ ਛੱਡਿਆ ਸੀ, ਸੋ ਦਸ ਇੰਚ ਆ ਦੇਖੋ ਮਾਰਕਿੰਗ। ਹੁਣ ਇਹਦੀ ਅਗਰ ਮੈਂ ਐਲਬੋ ਦੀ ਦੇਖਾਂ ਕਿ ਐਲਬੋ ਇਹਨਾਂ ਦੀ ਤਕਰੀਬਨ ਇੱਥੇ ਕੁ ਆਉਂਦੀ ਆ, ਆਪਾਂ ਸ਼ੇਪ ਦੇਣੀ ਐਲਬੋ ਦੀ ਫਿਟਿੰਗ 'ਚ, ਤੇ ਆ ਦੇਖੋ ਇਦਾਂ ਕਰਕੇ ਆ ਫਿਟਿੰਗ ਆਏਗੀ, ਜਿਹੜੀ ਬਾਂਹ ਦੀ ਫਿਟਿੰਗ ਐਲਬੋ ਇੱਥੇ ਆਏਗੀ। ਹੁਣ ਆਪਾਂ ਆਰਮ ਹੋਲ ਦੀ ਸ਼ੇਪ ਦੇਣੀ ਆ। ਆਰਮ ਹੋਲ ਦੀ ਸ਼ੇਪ ਦੇਣ ਲਈ ਤੁਸੀਂ ਆ ਦੇਖੋ ਇਹਨੂੰ ਤੁਸੀਂ ਹੈੱਡ ਨੂੰ ਆਹ ਸਾਢੇ ਤਿੰਨ ਵਾਲੀ ਜਿਹੜੀ ਮਾਰਕਿੰਗ ਸੀਗੀ ਇਹਦੇ ਨਾਲ ਤੁਸੀਂ ਆਰਮ ਹੋਲ ਨੂੰ ਮੈਚ ਕਰੋਗੇ। ਇਹਦੀ ਫਰੰਟ ਆਰਮ ਹੋਲ ਔਰ ਬੈਕ ਆਰਮ ਹੋਲ ਦੀ ਅਲੱਗ-ਅਲੱਗ cutting ਨਹੀਂ ਹੁੰਦੀ, ਕਿਉਂਕਿ ਅਸੀਂ ਆਲਰੇਡੀ ਫੁੱਲਨੈਸ ਦੇਣੀ ਹੁੰਦੀ ਆ, ਗੈਦਰਸ ਪਾਉਣੀ ਆ ਇੱਥੇ ਹਨਾ, ਇਹ ਗੈਦਰਸ ਦੇ ਨਾਲ ਇਹਨੇ ਸਾਰੀ ਸਲੀਵ ਨੇ ਕਵਰ ਕਰ ਲੈਣਾ ਉਹਨੂੰ। ਤੇ ਆਰਮ ਹੋਲ ਜਿਹੜਾ ਇੰਨਾ ਵੱਡਾ ਆ, ਇਹ ਸਾਰੇ ਦੇ ਵਿੱਚ ਆਪਾਂ ਗੈਦਰਸ ਪਾ ਦੇਣੀ ਆ। ਤੇ ਇਹਦੀ ਆਪਾਂ ਹੁਣ cutting ਕਰਦੇ ਆ।
ਇੱਥੇ ਆਪਾਂ ਨੌਚ ਲਗਾਵਾਂਗੇ ਸੈਂਟਰ ਦੀ, ਕਿ ਜਿਹੜੀ ਆਪਣੀ ਅਕ੍ਰੋਸ ਬੈਕ ਦੀ ਸੀਮ ਜਿਹੜੀ ਹੁੰਦੀ ਆ ਉਹਦੇ ਤੇ ਮੈਚ ਕਰੇ। ਔਰ ਸੇਮ ਵੇ ਨਾਲ ਇੱਥੋਂ ਆਪਾਂ ਆ ਗਈ। ਹੁਣ ਇੱਕ ਆਪਣੀ ਇਧਰੋਂ ਟ੍ਰਿਮਿੰਗ ਰਹਿ ਗਈ ਕਰਨ ਵਾਲੀ, ਜਿਹੜੀ ਮੈਂ ਤੁਹਾਨੂੰ ਕਿਹਾ ਸੀ ਕਿ ਤੁਸੀਂ ਇੱਕ ਤੋਂ ਦੋ ਇੰਚ ਦੇ ਵਿਚਾਲੇ ਕਿਤੇ ਵੀ ਕਰ ਸਕਦੇ ਹੋ, ਤੇ ਦੋ ਇੰਚ ਨਹੀਂ, ਮੈਂ ਇੱਥੇ ਇੱਕ ਇੰਚ ਦੀ ਹੀ ਸ਼ੇਪ ਦਊਂਗੀ। ਔਰ ਇਹਨੂੰ ਦੇਖੋ, ਅਸੀਂ ਇਦਾਂ ਕਰਕੇ ਆਹ ਮਾਰਕਿੰਗ ਕੀਤੀ ਔਰ ਇਹਨੂੰ ਆਪਾਂ ਇਦਾਂ ਕਰਕੇ ਟ੍ਰਿਮ ਕਰ ਦੇਣਾ। ਸੋ ਇਹ ਆਪਣਾ ਮੇਰਾ ਆਏਗਾ ਹੈਮ ਏਰੀਆ, ਜਿੱਥੇ ਆਪਣੀ ਇਦਾਂ ਕਰਕੇ ਇਲਾਸਟਿਕ ਪਏਗੀ, ਆਹ ਇਲਾਸਟਿਕ ਹੋਏਗੀ। ਔਰ ਆਹ ਜਿਹੜੀ ਏਰੀਆ ਆ ਗਿਆ, ਇਹਦੇ ਚ ਆਪਣੀਆਂ ਗੈਦਰਸ ਪੈਣਗੀਆਂ, ਔਰ ਗੈਦਰਸ ਪੈ ਕੇ ਆਪਣੀ ਇਹ ਆਹ ਜਿਹੜੀ ਫੁੱਲਨੈਸ ਆ ਜਿਹੜੀ ਤੁਹਾਡੀ, ਇਹ ਸਲੀਵ ਤੇ ਆ ਜਾਏਗੀ।